बराती में खाना ना हो जाता इसे।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera 855 ਤੇ। ਬਾਕੀ ਜੀ ਅੱਜ ਸਪਰੇਅ ਲੱਗੇ ਪਏ ਆ ਕਰਾਉਣ। ਅੱਜ ਬੰਦੇ ਆ ਗਏ ਤੇ ਅੱਜ ਧੁੱਪ ਨਹੀਂ ਨਿਕਲੀ ਤੇ ਧੁੰਦ ਪੈ ਰਹੀ ਆ। ਬਾਕੀ ਓਸ ਵੀ ਗਿਰ ਰਹੀ ਆ ਹੁਣ ਪਤਲੀ ਪਤਲੀ, ਜਿਕਣਾ ਬਾਰਿਸ਼ ਹੁੰਦੀ ਹੁੰਦੀ ਉੱਕਣਾ ਬਾਈ ਓਸ ਪੈਂਦੀ ਆ ਹੁਣ। ਤੇ ਇੱਧਰ ਆਪਣੇ ਢਾਹੇ ਵੱਲ ਲੱਗੇ ਵੇ ਤੇ ਪਹਿਲਾਂ ਕਰਾਉਣ ਸਵੇਰ ਦੇ, ਤੇ 9:30, 10 ਕੁ ਵਜੇ ਆ ਗਏ ਤੇ ਇਹ। ਬਾਕੀ ਇੱਧਰਲੇ 2 ਕਿੱਲੇ ਹੋਣੇ ਵਾਲੇ ਹੋ ਗਏ ਤੇ ਤਿੰਨ ਬੰਦੇ ਆ ਇਹ, ਤੇ ਇੱਕੇ ਫਾਂਟ ਬਾਈ ਸਿਰੇ ਤੱਕ ਜਾ ਆਉਂਦੀ ਉੱਧਰ ਤੇ ਫਿਰ ਖਾਲੀ ਆ ਜਾਂਦੇ ਪੰਪ। ਬਾਕੀ ਇੱਧਰ ਬਾਈ ਤੇਲਾ ਬਹੁਤ ਜ਼ਿਆਦਾ ਹੀ ਪੈ ਗਿਆ ਤਾ, ਉਹ ਵੀ ਤੁਹਾਨੂੰ ਦਿਖਾ ਦਿੰਦਾ। ਆਹ ਸਾਈਡ ਪਰ ਤੇ ਦਿਖ ਜਾਣਾ। ਤੇਲੇ ਨੇ ਪੱਤਾ ਉੱਪਰ ਦੇ ਬਹੁਤ ਖਾਣਾ ਸ਼ੁਰੂ ਕਰਤਾ। ਗੋਭ ਚੋਂ ਜਿੱਦਣ ਧੁੱਪ ਨਿਕਲੀ ਉੱਦਣ ਨਿਕਲਿਆ ਗੋਭ ਚੋਂ ਇੰਨਾ ਜ਼ਿਆਦਾ ਨਿਕਲਿਆ ਤੇਲਾ, ਫਿਰ ਮੈਂ ਉੱਦਣ ਤੇ ਹੀ ਸਪਰੇਅ ਲੈ ਆਂਦੀ ਤੀ। ਬਾਕੀ ਫਿਰ ਅੱਜ ਟਾਈਮ ਲੱਗਿਆ ਬੰਦਿਆਂ ਦਾ, ਅੱਜ ਆਏ ਆ ਤੇ ਅੱਜ ਵੀ ਓਸ ਪਈ ਵੀ ਆ, ਤੇ ਓਸ ਦਾ ਚਲੋ ਕੋਈ ਚੱਕਰ ਨਹੀਂ ਇਹਨੂੰ ਹੈਗਾ ਤੇਲੇ ਵਾਲੀ ਨੂੰ। ਆਹ ਸਾਈਡ ਦਿਖ ਨਹੀਂ ਰਿਹਾ ਪੂਰਾ ਅੱਜ। ਆਹ ਦੇਖੋ ਇੱਕਣਾ ਬੈਠਾ, ਭਰਿਆ ਪਿਆ ਤੇਲੇ ਨਾਲ। ਇੱਧਰ ਵੀ ਇਹ ਤਾਂ ਹਜੇ ਵਿੱਚ ਬਰੀਕ ਆ, ਵਿੱਚ ਵਾਲੀ ਸਾਈਡ ਜਦ ਜਾਂਦੇ ਆ ਤਾਂ ਮੋਟਾ ਬਹੁਤ ਆ ਤੇਲਾ। ਉਹ ਸਾਰੇ ਪੱਤਿਆਂ ਪਰ ਬੈਠਾ। ਆਹ ਦੇਖੋ। ਉਹਦੇ ਕਰਕੇ ਫਿਰ ਆਪਾਂ ਹੁਣ ਸਪਰੇਅ ਕਰਾਤੀ। ਬਾਕੀ ਬਈ ਸਾਰਿਆਂ ਪਰੇ ਕਰਾ ਦੇਣੀ ਸਪਰੇਅ ਹੁਣ, ਕਿਉਂਕਿ ਬਰੀਕ ਬਰੀਕ ਜਿਹਾ ਸਾਰੇ ਪਾਸੇ ਪੈਣ ਲੱਗ ਗਏ ਸਾਰੇ ਖੇਤਾਂ 'ਚ। ਇੱਕ ਹੁਣ ਠੰਡ ਵੀ ਪੂਰੀ ਨਾਲੇ ਤਾਂ ਵੀ ਪੈ ਗਿਆ, ਨਹੀਂ ਠੰਡ 'ਚ ਪੈਂਦਾ ਨਹੀਂ ਹੈਗਾ ਤੇਲਾ। ਤੇ ਆਪਾਂ ਨੇ ਇੱਕ ਸੁੰਡੀ ਦੀ ਵੀ ਪਵਾਤੀ, ਵਿੱਚ ਆਹ ਪੀਲੀ ਪੁੰਗੀ ਇਹਦੀ ਵੀ ਪਵਾਤੀ ਆਪਾਂ ਨੇ ਹੁਣ, ਤੇ ਫਿਰ ਬਾਅਦ 'ਚੋਂ ਕਰਾਉਣੀ ਪੈਣੀ ਆ। ਜੇ ਲੋੜ ਪੈ ਗਈ ਤਾਂ ਤੇਲੇ ਦੀ ਕਰਾ ਦਾਂਗੇ ਬਾਅਦ 'ਚੋਂ ਵੀ।
ਬਾਕੀ ਹੁਣ ਆਪਾਂ ਨੇ ਵਧੀਆ ਸਪਰੇਅ ਕਰਾਤੀ ਇਹਦੇ 'ਚ, ਸਾਰਿਆਂ ਪਰੇ ਕਰਵਾ ਦੇਣੀ। ਬਾਕੀ ਉੱਧਰ ਹੁਣ ਚੱਲਦੇ, ਉੱਧਰ ਪਾਣੀ ਪੂਣੀ ਦੇਖਦੇ ਹਾਂ। ਇੱਧਰ ਤਾਂ ਭਰਿਆ ਪਿਆ ਆਪਾਂ ਨੇ ਚਵੱਚਾ, ਤੇ ਉੱਧਰ ਦੇਖਦੇ ਹਾਂ ਹੁਣ ਪਾਣੀ ਦਾ ਕਿਆ ਹਿਸਾਬ ਕਿਤਾਬ ਆ। ਉੱਦਣ ਭਰ ਦਿੱਤਾ ਤਾਂ ਫਿਰ ਇਹ 2 ਦਿਨ ਆਏ ਨਹੀਂ ਹੈਗੇ, ਹੁਣ ਸੁੱਕ ਗਿਆ ਹੋਣਾ ਖਾਲਾਂ 'ਚੋਂ। ਤੇ ਜਾ ਕੇ ਦੇਖਦੇ ਹਾਂ, ਨਹੀਂ ਫਿਰ ਜਨਰੇਟਰ ਨਾਲ ਭਰ ਦਾਂਗੇ। 11 ਵਜੇ ਵੈਸੇ ਲਾਈਟ ਆ ਜਾਣੀ, ਤੇ 11 ਵੱਜ ਗਏ ਵੀ, ਪਰ ਲਾਈਟ ਨਹੀਂ ਆਈ ਅਜੇ ਤੱਕ। ਹੁਣ ਦੇਖਦੇ ਹਾਂ ਜਾ ਕੇ ਉੱਥੇ, ਚੱਲਦੇ ਹਾਂ ਜੀ। ਤੇ ਲਾਈਟ ਆ ਗਈ ਤੀ, ਬਾਕੀ ਜੱਗੇ ਨੇ ਪਾਣੀ ਚਲਾਇਆ ਹੋਇਆ ਉਹ ਖੇਤ ਨੂੰ। ਤੇ ਹੁਣ ਇੱਧਰ ਵੀ ਥੋੜ੍ਹਾ ਥੋੜ੍ਹਾ ਪੈ ਰਿਹਾ, ਢੱਕਣ ਖੋਲ੍ਹਿਆ ਵਾ। ਆਹ ਖਾਲ ਭਰ ਜੂ, ਥੱਲੇ ਵਾਲੀ ਤਾਂ ਭਰਤੀ ਆਪਾਂ ਨੇ। ਬਾਕੀ ਬਈ ਕਣਕਾਂ ਹੁਣ ਸਾਰੀਆਂ ਹੀ ਰੁਕੀਆਂ ਵੀਆਂ ਤੇ ਪੱਤਾ ਇਕੱਠਾ ਹੋਇਆ ਪਿਆ ਏ। ਜਿਕਣਾ ਪਹਿਲਾਂ ਚੌੜਾ ਪੱਤਾ ਹੋਇਆ, ਉਹ ਤੱਕਣਾ ਨਹੀਂ ਹੈਗਾ ਹੁਣ। ਜਿਵੇਂ ਆਹ ਪੱਤਾ ਮੁੜਿਆ ਵਾ, ਐਂ ਨਹੀਂ ਹੁੰਦਾ ਹੁਣ ਤਾਂ, ਆਹ ਇਕੱਠਾ ਜਿਹਾ ਹੋ ਕੇ ਬਰੀਕ ਜਿਹੀ ਲੱਗੀ ਜਾਂਦੀ ਕਣਕ। ਆਹ ਵੇਖੋ, ਉੱਪਰ ਤੇ ਵੀ ਪਲੀ ਹੋਈ ਪਈ ਆ। ਬਾਕੀ ਆਪਾਂ ਹੁਣ ਆਹ ਖਾਲ ਭਰ ਦਿੰਦੇ, ਉਹ ਮੋਟਰ ਪਰ ਡੈਡੀ ਕਰਾਉਣ ਗਏ ਵੇ ਸਪਰੇਅ ਨਾਲ। ਤੇ ਉੱਧਰ ਤੇ ਹੁਣ ਇੱਧਰ ਆਉਂਗੇ ਉਹ, ਉਹ ਮੋਟਰ ਪਰ ਉਹ ਥੱਲੇ ਵਾਲੇ ਖੇਤ 'ਚ ਕਰੂੰਗੇ, ਫਿਰ ਆਹ ਦੋਹੇ ਖੇਤ ਕਰ ਦੇਣੇ। ਤੇ ਪਿੰਡ ਵੀ ਦੇਖਦੇ ਆ, ਗੋਭੀ ਸਰ੍ਹੋਂ ਪਰ ਦਵਾਈ ਪਈ ਹੋਵਾ, ਗੋਭੀ ਸਰ੍ਹੋਂ ਪਰ ਵੀ ਕਰਾ ਦੇਣੀ। ਤੇ ਉਹਦੇ ਪਰ ਜਵੇ ਪਰ ਆਪਾਂ ਨੇ ਤਾਕਤ ਦੀ ਕਰਾ ਦੇਣੀ 19-19 ਵਾਲੀ। ਬਾਕੀ ਹੁਣ ਪਾਣੀ ਬਈ ਲਾਉਣਾ ਪੈਣਾ, ਕਿਉਂਕਿ ਵਿੱਚ ਚੂਹਿਆਂ ਨੇ ਬਹੁਤ ਖੱਡਾਂ ਮਾਰੀਆਂ ਵੀਆਂ। ਤੇ ਉੱਧਰਲੀ ਮੋਟਰ ਪਰ ਜ਼ਿਆਦਾ ਹੈ, ਉੱਥੇ ਆਪਾਂ ਨੇ 23 ਕੁ ਤਰੀਕ ਤੱਕ ਪਾਣੀ ਸ਼ੁਰੂ ਕਰ ਦੇਣਾ, 3-4 ਦਿਨ ਲੰਘ ਲੈਣ ਸਪਰੇਅ ਦੇ। ਬਾਕੀ 23 ਕੁ ਤਰੀਕ ਤੱਕ ਆਪਾਂ ਨੇ ਪਾਣੀ ਸ਼ੁਰੂ ਕਰ ਦੇਣਾ, ਫਿਰ ਸਾਰੇ ਪਾਸੇ ਹੀ ਲਾ ਦੇਣਾ ਪਾਣੀ ਨਾਲ ਦੀ ਨਾਲ। ਬਾਕੀ ਜਾਨੂੰ ਜੱਗੇ ਇਹਨਾਂ ਦਾ ਵੀ ਨਿਬੜ ਲੂੰਗਾ। ਹੁਣ ਜੱਗੇ ਇਹਨਾਂ ਨੇ ਮੋਟਰ ਚਲਾਈ ਵੀ ਇੱਕ ਉਹ ਖੇਤ ਨੂੰ, ਇੱਕ ਉਹ ਉੱਪਰਲੇ ਨੂੰ, ਤੇ ਆਹ ਨਿਬੜ ਲਵੇ, ਉਹਦੇ 2 ਤਿੰਨ ਕਿੱਲੇ ਰਹਿ ਜੂਗੇ, ਫਿਰ ਉਹਦੇ ਬਾਅਦ ਆਪਾਂ ਸ਼ੁਰੂ ਕਰ ਦੂੰਗੇ ਪਾਣੀ। ਆਪਣੇ ਉਰੀ ਆ ਮੇਨ, ਤੇ ਇੱਕ ਉਹ ਢਾਹੇ ਇੱਧਰਲੀ, ਫਿਰ ਤਾਂ ਇੱਕ ਦਿਹਾੜੀ ਦਾ ਕੰਮ ਆ। ਬਾਕੀ ਇਹਨਾਂ ਨੂੰ ਵੀ ਖੁੱਲ੍ਹਾ ਛੱਡ ਹੋ ਜਾਣਾ, ਕਿਉਂਕਿ ਆਪਾਂ ਨੇ ਕਿਆਰੇ ਬੜੇ ਪਾਏ ਵੇ ਆ। ਆਹ ਟੇਪਰ ਜਿਹੇ ਕਿਆਰੇ ਪਾਏ ਵੇ ਸਿੱਧੇ ਇਹਨੂੰ ਤਾਂ, ਇਹਦੇ ਤਿੰਨ ਕਿਆਰੇ ਬਣਾਏ ਵੇ ਆ ਬਸ, ਕਿਆਰੇ ਜ਼ਿਆਦਾ ਨਹੀਂ ਹੈਗੇ, ਕਿਉਂਕਿ ਖੇਤ ਪੱਧਰੇ ਆ ਆਪਣੇ। ਬਾਕੀ ਹੁਣ ਉਹ ਆ ਰਹੇ ਸਪਰੇਅ ਵਾਲੇ ਬੰਦੇ, ਕਰਾਉਂਦੇ ਆ ਜੀ ਸਪਰੇਅ ਫਿਰ ਹੁਣ।
बरात में खत्म न हो जाते इसे। कर बीच में तो लग जाते हैं।
तीन हो गए। वो हो ये जब चार।
चार गो ठीक ही है।
खम्हार उम्हार के धऽ
ई सेमिया एही में धरे के।
सब धरे सेमिये सेमिये तऽ धऽ ले ने। सब धरे।
पहले उधर निकाले के कि एकरे?
पहिले एकरा।
एकरा।
हाँ।
थोड़ा थोड़ा केना करबा?
एना नहि चले।
ਹੋ ਗਿਆ ਇੰਜਣ ਸਟਾਰਟ। ਲੱਗੇ ਆ ਜੀ, ਤਿੰਨ ਬੰਦੇ ਆਏ ਵੇ ਆ ਇਹ। ਪੰਪ ਵੀ ਬਾਈ ਠੰਡ 'ਚ ਥੋੜ੍ਹੇ ਔਖੇ ਸਟਾਰਟ ਹੁੰਦੇ ਆ, ਤੇ ਇਹਨਾਂ ਨੇ ਬਹੁਤ ਜ਼ੋਰ ਲਾਇਆ। ਹੁਣ ਦੋ ਪੰਪ ਮਸੀਂ ਸਟਾਰਟ ਕਰੇ ਆ। ਠੰਡ ਬਹੁਤ ਆ। ਬਾਕੀ ਕੰਮ ਬਾਈ ਕਰਨਾ ਬਹੁਤ ਔਖਾ ਸਪਰੇਅ ਵਾਲਾ ਵੀ, ਕਿਉਂਕਿ ਸੁੰਨ ਹੋ ਜਾਂਦਾ, ਕੋਰਾ ਪਿਆ ਵਿਆ। ਠੰਡ 'ਚ ਤਾਂ ਬਹੁਤ ਜ਼ਿਆਦਾ ਹੀ ਔਖਾ ਕੰਮ ਆ। ਬਾਕੀ ਰੇਟ ਬਾਈ 30-32 ਕੁ ਰੁਪਏ ਹੁਣ ਚੱਲ ਰਿਹਾ ਪੰਪ ਦਾ, ਤੇ ਬਾਕੀ ਸਾਰੇ ਇਲਾਕਿਆਂ 'ਚ ਅਲੱਗ ਅਲੱਗ ਹੁੰਦਾ। ਆਪਾਂ ਬਈ ਕਿੱਲੇ 'ਚ ਪੰਜ ਪੰਪ ਲਵਾਉਂਦੇ ਆ, ਤੇ ਆਹ ਥੋੜ੍ਹਾ ਬੜਾ ਕਿੱਲਾ, ਇਹ 'ਚ ਆਪਾਂ ਨੇ ਛੇ ਲਵਾ ਦੇਣੇ। ਨਹੀਂ, ਆਪਾਂ ਪੰਜ ਪੰਪ ਲਵਾਉਂਦੇ ਆ ਕਿੱਲੇ 'ਚ।
ਇੱਧਰ ਜੱਗੇ ਨਾਲ ਦੇ ਵੀ ਬਾਈ ਤੇਲਾ ਪੈਣ ਲੱਗ ਗਿਆ ਇੱਧਰ ਵੀ, ਕਿਉਂਕਿ ਨਾਲ ਦੇ ਖੇਤ 'ਚ ਵੀ ਆ ਜਾਂਦਾ ਹੁੰਦਾ ਜਦ। ਆਹ ਦੇਖੋ, ਫੋਕਸ ਨਹੀਂ ਚੱਕ ਰਿਹਾ। ਆਹ ਦੇਖੋ ਬੈਠਾ ਟਾਮਾ ਟਾਮਾ ਜਿਹਾ ਹਜੇ ਹੈ, ਪਰ ਊਂ ਤੇਲਾ ਇੱਧਰ ਵੀ ਪੈ ਗਿਆ। ਆਪਣੇ ਵੀ ਇੱਧਰ ਘੱਟੇ ਆ ਹੈ ਤਾਂ, ਉੱਧਰ ਹੀ ਜ਼ਿਆਦਾ ਤਾਂ, ਪਰ ਆਪਾਂ ਸਪਰੇਅ ਫਿਰ ਵੀ ਕਰਾਤੀ। ਤੇ ਲਓ ਵੀ ਆਪਣੇ ਕੰਮ ਨਿਬੜ ਗਿਆ ਸਪਰੇਅ ਦਾ, ਤੇ ਹੁਣ ਆਪਾਂ ਘਰਾਂ ਕੰਮ ਕੁੰਮ ਨਿਬੇੜ ਤੇ ਸਾਰੇ। ਤੇ ਬਾਕੀ ਬਾਈ ਜਿਹੜੇ ਟਾਇਰਾਂ ਨੂੰ ਵੀਰ ਫੋਨ ਕਰਦੇ ਆ, ਟਾਇਰ ਬਾਈ ਸੇਲ ਹੋ ਗਏ। ਤੇ ਆਪਣਾ ਵੀਰ ਵੀਡੀਓ ਵੀ ਦੇਖਦਾ, ਤੇ ਉਹ ਨਵਾਂ ਸ਼ਹਿਰ ਵੱਲ ਤੇ ਫਗਵਾੜੇ ਵੱਲ ਤੇ ਆ, ਤੇ ਉਹਨੇ ਹੀ ਲੱਤੇ ਆ ਟਾਇਰ, ਤੇ ਉਹਨਾਂ ਨੇ ਸਾਈ ਪਾਤੀ ਸੀ। ਬਾਕੀ ਬਾਈ ਬਹੁਤ ਫੋਨ ਆ ਰਹੇ ਆ, ਤੇ ਟਾਇਰ ਬਾਈ ਹੁਣ ਸੇਲ ਹੋ ਗਏ, ਤੇ ਬਾਕੀ ਹੁਣ ਫੋਨ ਨਾ ਕਰਿਓ ਵੀਰੇ। ਉੱਦਾਂ ਕੋਈ ਨਹੀਂ, ਕੋਈ ਹੋਰ ਜੇ ਹੋਏ ਤਾਂ ਜ਼ਰੂਰ ਦੱਸਾਂਗੇ ਆਪਾਂ। ਜੇ ਕੋਈ ਹੋਰ ਟਾਇਰ ਇਹਦੇ ਨਾਲ ਦੇ ਹੋਏ ਜਾਂ ਕੋਈ ਇਹਦੇ ਨਾਲ ਤੋਂ ਅਲੱਗ ਵੀ ਹੋਏ ਤਾਂ ਵੀ ਕੋਈ ਚੱਕਰ ਨਹੀਂ ਹੈਗਾ, ਵੀਡੀਓ ਪਾ ਦੇ ਕਰਾਂਗੇ ਆਪਾਂ। ਬਾਕੀ ਬਈ ਟਾਇਰ ਹੁਣ ਪਰਸੋਂ ਨੂੰ ਚੌਥੇ ਨੂੰ ਖੋਲ੍ਹਾਂਗੇ। ਕੱਲ੍ਹ ਨੂੰ ਬਈ ਬਰਸੀ ਆ, ਕੱਲ੍ਹ ਨੂੰ ਉੱਥੇ ਜਾਣਾ ਆ ਮੰਡ ਵਾਲਾ ਗੁਰਦੁਆਰਾ ਸਾਹਿਬ, ਤੇ ਉੱਥੇ ਕਰਾਂਗੇ ਕੱਲ੍ਹ ਨੂੰ ਸੇਵਾ। ਤੇ ਪਰਸੋਂ ਨੂੰ ਕਾਲੇ ਚਾਚੇ ਨਾਲ ਵੱਲ। ਤੇ ਹੁਣ ਚੌਥੇ ਪੰਜਵੇਂ ਟਾਇਰ ਖੋਲ੍ਹ ਕੇ ਲੈ ਕੇ ਜਾਊਂਗੇ ਵੀਰ, ਫਿਰ ਉਹਨਾਂ ਨੂੰ ਵੀ ਕੰਮ ਤਾਂ। ਮੈਂ ਕਿਹਾ ਵੀਰ ਚਲੋ ਫਿਰ ਇੱਕ ਦੋ ਦਿਨ ਰੁਕ ਕੇ ਆ ਜਿਓ। ਤੇ ਆਪਾਂ ਨੇ ਪਾਏ ਆ, ਬਸ ਜਦੇ ਸੇਲ ਹੋ ਗਏ। ਉਹਨਾਂ ਨੇ ਵੀਰ ਨੇ ਵੀ 855 ਨੂੰ ਪਾਉਣੇ ਆ। ਬਾਕੀ ਚਲੋ, ਤੇ ਇੱਕ ਬਾਈ ਹੋਰ ਟਰੈਕਟਰ ਆਇਆ ਪਿਆ ਸਨੀ ਕੋਲ, ਰਾਮਗੜ੍ਹੀਏ ਕੋਲ, ਫੋਰਡ ਤਿਆਰ ਹੋਣ ਨੂੰ, ਤੇ ਉਹ ਵੀ ਜਲੰਧਰ ਸਾਈਡ ਤੋਂ ਆ। ਉਹ ਦੇਖਦੇ ਆ ਬਾਈ, ਉਹ ਕਹਿੰਦਾ ਵੀ ਮੈਂ ਬਹੁਤ ਅਲੱਗ ਕਰਨਾ ਤਿਆਰ, ਕਹਿੰਦਾ ਉਹ ਤੋਂ ਪਹਿਲਾਂ ਬਲੌਗ ਨਹੀਂ ਪਾਉਣਾ, ਵੀ ਹੁਣ ਸਾਰਾ ਤਿਆਰ ਕਰਕੇ ਫਿਰ ਬਲੌਗ ਪਾਉਣਾ। ਤੇ ਬਾਕੀ ਫਿਰ ਹੁਣ ਤਿਆਰ ਕਰਕੇ ਦਿਖਾਵਾਂਗੇ ਕਿਵੇਂ ਦਾ ਸੱਪ ਕੱਢਦਾ ਉਹ, ਕਿਆ ਕੁਛ ਕਰਦਾ। ਉਹਨੂੰ ਸਾਰੀ ਚੀਜ਼ਾਂ ਚੇਂਜ ਲਾਉਣੀਆਂ ਉਹਨੇ, ਤੇ ਇਹ ਪਿੱਛੇ ਵੀ ਸਕਰੀਨ ਸਕਰੂਨ ਲਾਉਣੀ, LCD ਕੁਛ ਇੱਕਣਾ ਕਰਦਾ ਉਹਦਾ। ਤੇ ਉਹ ਆਪਾਂ ਹੁਣ ਤੁਹਾਨੂੰ 22-23 ਤਰੀਕ ਤੱਕ ਬਲੌਗ 'ਚ ਦਿਖਾਉਂਗੇ ਵੀ ਕਿਵੇਂ ਦਾ ਤਿਆਰ ਕਰਿਆ, ਕੀ ਕਿਹੜੇ ਏਰੀਆ ਦਾ ਫੋਰਡ ਆਇਆ ਪਿਆ, ਉਹ ਤੁਹਾਨੂੰ ਸਾਰਾ ਦਵਾਂਗੇ। ਬਾਕੀ ਜੀ ਅੱਜ ਦਾ ਬਲੌਗ ਇੰਨਾ ਕੁ, ਮਿਲਦੇ ਕਿਸੇ ਹੋਰ ਬਲੌਗ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।